ਜੇ ਤੂੰ ਪੁੱਛਿਆ ਏ ਜੀਤੋ ਤਾਂ ਤੂੰ ਸੁਣ ਹਾਲ ਸਾਰਾ।
ਤੇਰੇ ਪੁੱਤਰਾਂ ਦੀ ਸ਼ਾਦੀ ਦਾ ਅਜੀਬ ਹੀ ਨਜ਼ਾਰਾ।
ਜੇ ਤੂੰ ਪੁੱਛਿਆ ਏ ਜੀਤੋ ਤਾਂ ਤੂੰ ਸੁਣ ਹਾਲ ਸਾਰਾ।
ਤੇਰੇ ਪੁੱਤਰਾਂ ਦੀ ਸ਼ਾਦੀ ਦਾ ਅਜੀਬ ਹੀ ਨਜ਼ਾਰਾ।
ਜਿਹੜੇ ਖੁਸ਼ੀਆਂ ਆਨੰਦ ਮੌਜਾਂ ਮਾਣਦੇ, ਜਿਹੜੇ ਖੁਸ਼ੀਆਂ ਆਨੰਦ ਮੌਜਾਂ ਮਾਣਦੇ, ਇਹ ਖੁਸ਼ੀਆਂ ਸਦਾ
ਨਾ ਰਹਿਣੀਆਂ।
ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ
ਲਾਵਾਂ ਲੈਣੀਆਂ।
ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ
ਲਾਵਾਂ ਲੈਣੀਆਂ।
ਹੋ ਸਰਸਾ ਕਿਨਾਰਾ ਜਿੱਥੋਂ ਚੜ੍ਹਨੀ ਆ ਜੰਨਾ।
ਜਾਣ ਪਲਟੇ ਉਦੋਂ ਹੀ ਸੁੱਖਾਂ ਦੁੱਖਾਂ ਵਾਲਾ ਪੰਨਾ।
ਹੋ ਸਰਸਾ ਕਿਨਾਰਾ ਜਿੱਥੋਂ ਚੜ੍ਹਨੀ ਆ ਜੰਨਾ।
ਜਾਣ ਪਲਟੇ ਉਦੋਂ ਹੀ ਸੁੱਖਾਂ ਦੁੱਖਾਂ ਵਾਲਾ ਪੰਨਾ।
ਜੱਗ ਵੇਖੂ ਜਦੋਂ ਸਰਸਾ ਦੇ ਪਾਣੀ ਨਾ, ਵੇਖੂ ਜਦੋਂ ਸਰਸਾ ਦੇ ਪਾਣੀ ਨਾ, ਜੱਗ ਵੇਖੂ ਜਦੋਂ ਸਰਸਾ ਦੇ ਪਾਣੀ ਨਾ, ਹਿੱਕਾਂ ਸਿੰਘਾਂ ਦੀਆਂ ਖਹਿਣੀਆਂ। ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ
ਲਾਵਾਂ ਲੈਣੀਆਂ।
ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ ਲਾਵਾਂ ਲੈਣੀਆਂ। ਸਾਡਾ ਪੈਣਾ ਏ ਵਿਛੋੜਾ ਦੁੱਖਾਂ ਵਾਲੀ ਹੀ ਘੜੀ 'ਚ।
ਵੱਡੇ ਪੁੱਤਰ ਵਿਆਹੁਣੇ ਚਮਕੌਰ ਦੀ ਗੜੀ 'ਚ।
ਸਾਡਾ ਪੈਣਾ ਏ ਵਿਛੋੜਾ ਦੁੱਖਾਂ ਵਾਲੀ ਹੀ ਘੜੀ 'ਚ।
ਵੱਡੇ ਪੁੱਤਰ ਵਿਆਹੁਣੇ ਚਮਕੌਰ ਦੀ ਗੜੀ 'ਚ।
ਪਾਣੀ ਵਾਰਨਾ ਕਿਸੇ ਨਾ ਪਾਣੀ ਮੰਗਣਾ, ਪਾਣੀ ਵਾਰਨਾ ਕਿਸੇ ਨਾ ਪਾਣੀ ਮੰਗਣਾ, ਤੇ ਖੂਨ ਦੀਆਂ
ਧਾਰਾਂ ਵਹਿਣੀਆਂ।
ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ
ਲਾਵਾਂ ਲੈਣੀਆਂ।
ਪੁੱਤਰਾਂ ਨੇ ਦੁਨੀਆ ਦੇ ਸਾਹਮਣੇ
ਹੈ ਮੌਤ ਨਾਲ ਲਾਵਾਂ ਲੈਣੀਆਂ।
ਛੋਟੇ ਬੇਟਿਆਂ ਦੀ ਹੋਣੀ ਸਰਹੰਦ ਵਿੱਚ ਸ਼ਾਦੀ।
ਹੋਣਾ ਬਾਪ ਨੇ ਨਾ ਮਨ ਵਸ ਹੋਊ ਇੱਕ ਦਾਦੀ।
ਛੋਟੇ ਬੇਟਿਆਂ ਦੀ ਹੋਣੀ ਸਰਹੰਦ ਵਿੱਚ ਸ਼ਾਦੀ।
ਹੋਣਾ ਬਾਪ ਨੇ ਨਵਾਂ ਨੇ ਵਸ ਹੋਊ ਇੱਕ ਦਾਦੀ।
ਮਾਤਾ ਗੁਜ਼ਰੀ ਬੁਢੇਪੇ ਵਾਲੀ ਉਮਰੇ, ਗੁਜ਼ਰੀ ਬੁਢੇਪੇ ਵਾਲੀ ਉਮਰੇ, ਮਾਤਾ ਗੁਜ਼ਰੀ ਬੁਢੇਪੇ ਵਾਲੀ ਉਮਰੇ, ਸੱਟਾਂ ਜੋ ਸਹਿਣੇ ਸਹਿਣੀਆਂ।
ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ
ਲਾਵਾਂ ਲੈਣੀਆਂ।
ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ ਲਾਵਾਂ ਲੈਣੀਆਂ। ਸੱਚ ਸੁਣਿਆ ਭਮੱਦੀ ਗਈ ਧਰਤੀ ਸੀ ਹੱਲ।
ਕਿਹੜੇ ਜਿਗਰੇ ਨਾ ਆਖੀ ਦਸਮੇਸ਼ ਜੀ ਨੇ ਗੱਲ।
ਸੱਚ ਸੁਣਿਆ ਭਮੱਦੀ ਗਈ ਧਰਤੀ ਸੀ ਹੱਲ।
ਕਿਹੜੇ ਜਿਗਰੇ ਨਾ ਆਖੀ ਦਸਮੇਸ਼ ਜੀ ਨੇ ਗੱਲ।
ਬੜੀ ਔਖੀ ਮੌਤ ਪੁੱਤਰਾਂ ਦੀ ਤੱਕਣੀ, ਬੜੀ ਔਖੀ ਮੌਤ ਪੁੱਤਰਾਂ ਦੀ ਤੱਕਣੀ ਤੇ ਸੌਖੀਆਂ ਨੇ ਗੱਲਾਂ ਕਹਿਣੀਆਂ। ਤੇਰੇ ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ
ਲਾਵਾਂ ਲੈਣੀਆਂ।
ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ ਲਾਵਾਂ ਲੈਣੀਆਂ। ਪੁੱਤਰਾਂ ਨੇ ਦੁਨੀਆ ਦੇ ਸਾਹਮਣੇ ਹੈ ਮੌਤ ਨਾਲ ਲਾਵਾਂ ਲੈਣੀਆਂ। ਹੋ ਹੋ।
ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਸਾਹਿਬ ਮੰਗਣੇ ਸ਼ਗਨ ਸਭ ਹੋ ਚੁੱਕੇ ਨੇ। ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਉਸੇ ਤਰ੍ਹਾਂ ਆਪਣੇ ਪੁੱਤਰਾਂ ਨੂੰ ਸਾਡੇ ਤੋਂ ਵਾਰਿਆ। ਤੇ ਪੱਚੀ ਕਿਲੋਮੀਟਰ ਮਸਾਂ ਹੀ ਹੋਣਾ ਦਮਦਮਾ ਸਾਹਿਬ। ਜਦੋਂ ਉਹਨਾਂ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਔਰ ਹੀਰਾ ਸਿੰਘ ਦਰਦ ਬੜੀਆਂ ਸ਼ਾਨਦਾਰ ਸਤਰਾਂ ਲਿਖਦੇ ਨੇ। ਹਰੀ ਸਿੰਘ ਜੀ ਦਿਲਬਰ ਸਾਹਿਬ ਉਹ ਕਹਿੰਦੇ ਨੇ, ਫੁੱਲ ਸਫਲਤਾ ਦੇ ਪਿੱਛੋਂ ਵਰਸਦੇ ਨੇ ਤੇ ਪੈਂਦਾ ਟੱਪਣਾ ਸੂਲਾਂ ਦਾ ਪੰਧ ਪਹਿਲਾਂ, ਨਾ ਫੇਰ ਸ਼ਹੀਦਾਂ ਵਿੱਚ ਹੋਏ ਦਾਖਲ ਤੇ ਤਰਨੀ ਖੂਨ ਦੀ ਪੈਂਦੀ ਸਰਹੰਦ ਪਹਿਲਾਂ। ਉਹ ਲੱਖਾਂ ਪੁੱਤਾਂ ਦਾ ਪਿਤਾ ਦਸ਼ਮੇਸ਼ ਬਣਿਆ ਤੇ ਵਾਰੇ ਦੇਸ਼ ਤੋਂ ਚਾਰ ਫਰਜ਼ੰਦ ਪਹਿਲਾਂ। ਉਹ ਸਿਰ ਤੇ ਤਾਜ ਸਿਉਨੇ ਦਾ ਚੰਦ ਚੁੰਮੇ ਤੇ ਸਦਾ ਚਾਰ ਜੇ ਹੋਏ ਬੁਲੰਦ ਪਹਿਲਾਂ।